ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਅੱਜ ਮੈਨੂੰ ਸਮੇਂ ਤੋਂ ਪਹਿਲਾਂ ਹੀ ਸਵੇਰੇ ਸਵੇਰੇ ਬਾਹਰ ਜਾਣਾ ਪੈ ਗਿਆ। ਜਦੋਂ ਬਾਹਰ ਨਿਕਲਿਆ ਤਾਂ ਪਤਾ ਲੱਗਾ ਕਿ ਬਾਹਰ ਸਿਰਫ ਸਨਾਟਾ ਹੈ। ਇਸ ਸਨਾਟੇ ਨੂੰ ਮੈਂ ਅੰਦਰ ਤੱਕ ਮਹਿਸੂਸ ਕਰ ਸਕਦਾ ਸੀ। ਅੱਜ ਮੈਨੂੰ ਕੈਨੇਡਾ ਆਏ ਪੂਰੇ ਦੋ ਸਾਲ ਹੋ ਚੁੱਕੇ ਸਨ। ਇਹ ਸਨਾਟਾ ਕੁਝ ਅਜਿਹਾ ਹੀ ਸੀ ਜਿਵੇਂ ਮੇਰੇ ਅੰਦਰ ਦੇ ਸੁੰਨੇਪਨ ਨੂੰ ਬਿਆਨ ਕਰ ਰਿਹਾ ਹੋਵੇ। ਮੈਂ ਹੋਰ ਕੁਝ ਸੋਚ ਪਾਉਂਦਾ ਕਿ ਉਸ ਤੋਂ ਪਹਿਲਾਂ ਮੇਰਾ ਫੋਨ ਵੱਜਣ ਲੱਗਿਆ। ਮੈਂ ਤੁਰੰਤ ਕਮਰੇ ਵੱਲ ਦੌੜਿਆ। ਵੇਖਿਆ ਤਾਂ ਮੇਰੇ ਦੋਸਤ ਦਾ ਫੋਨ ਸੀ, ਜੋ ਪਿਛਲੇ ਕਈ ਦਿਨਾਂ ਤੋਂ ਮੈਨੂੰ ਫੋਨ ਕਰ ਰਿਹਾ ਸੀ। ਇਹ ਵੇਖ ਕੇ ਮੈਂ ਫੋਨ ਇਗਨੋਰ ਕੀਤਾ ਤੇ ਕੰਮ ਤੇ ਜਾਣ ਲਈ ਤਿਆਰੀ ਕਰਨ ਲੱਗਿਆ। ਥੋੜ੍ਹੀ ਦੇਰ ਬਾਅਦ ਮੈਂ ਤਿਆਰ ਹੋ ਕੇ ਆਪਣੇ ਕੰਮ ਤੇ ਚਲਿਆ ਗਿਆ। ਅੱਜ ਸੂਰਜ ਦੀ ਤਪਸ਼ ਆਮ ਦਿਨਾਂ ਨਾਲੋਂ ਵੱਧ ਸੀ, ਪਰ ਠੰਡਾ ਹੋਣ ਕਰਕੇ ਜ਼ਿਆਦਾ ਮਹਿਸੂਸ ਨਹੀਂ ਹੋਇਆ। ਪਰ ਜਿਵੇਂ ਜਿਵੇਂ ਕੰਮ ਕਰਦਾ ਗਿਆ, ਗਰਮੀ ਦੀ ਤੀਬਰਤਾ ਵੱਧਦੀ ਗਈ। ਮੈਨੂੰ ਲੱਗਾ ਜੇ ਮੈਂ ਹੁਣੇ ਇੱਥੋਂ ਨਾ ਗਿਆ ਤਾਂ ਮਰ ਜਾਵਾਂਗਾ, ਪਰ ਕੰਮ ਛੱਡ ਕੇ ਜਾ ਵੀ ਨਹੀਂ ਸਕਦਾ ਸੀ। ਇਸ ਲਈ ਦੁਕਾਨ ਤੋਂ ਪਾਣੀ ਦੀ ਬੋਤਲ ਲੈ ਕੇ ਪਾਣੀ ਪੀਣ ਲੱਗਾ। ਕਾਫੀ ਦੇਰ ਬਾਅਦ ਜਦੋਂ ਹੌਲੀ-ਹੌਲੀ ਤਬੀਅਤ ਠੀਕ ਹੋਈ ਤਾਂ ਵਾਪਸ ਝਾੜੂ ਫੜ ਕੇ ਸਫਾਈ ਕਰਨ ਲੱਗ ਪਿਆ। ਅਜੇ ਥੋੜ੍ਹੀ ਦੇਰ ਹੀ ਹੋਈ ਸੀ ਸਫਾਈ ਕਰਦੇ ਹੋਏ ਕਿ ਇੱਕ ਔਰਤ ਦੌੜਦੀ ਹੋਈ ਆਈ ਤੇ ਮੇਰੇ ਕੋਲ ਆ ਕੇ ਕਹਿਣ ਲੱਗੀ, ਹੈਲਪ ਪਲੀਜ਼ ਹੈਲਪ। ਮੈਂ ਸਮਝ ਨਾ ਸਕਿਆ ਕਿ ਉਹ ਮਦਦ ਕਿਉਂ ਮੰਗ ਰਹੀ ਸੀ, ਜਦੋਂ ਕਿ ਉਸਦੇ ਪਿੱਛੇ ਤਾਂ ਕੋਈ ਸੀ ਹੀ ਨਹੀਂ। ਖੈਰ, ਮੈਂ ਉਸਨੂੰ ਨਜ਼ਰ ਅੰਦਾਜ਼ ਕਰਕੇ ਆਪਣੇ ਕੰਮ ਵਿੱਚ ਲੱਗਾ ਰਿਹਾ। ਤਾਂ ਉਦੋਂ ਉਹ ਔਰਤ ਕਿਸੇ ਥਾਂ ਦਾ ਨਾਂ ਲੈਂਦੀ ਹੋਈ ਕਹਿਣ ਲੱਗੀ, ਉੱਥੇ ਨਾ ਜਾਣਾ। ਇਹ ਸੁਣ ਕੇ ਵੀ ਮੈਂ ਗੱਲ ਅਣਸੁਣੀ ਕਰ ਦਿੱਤੀ ਤੇ ਇਹ ਦਿਖਾਉਣ ਲੱਗਾ ਕਿ ਮੈਂ ਆਪਣੇ ਕੰਮ ਵਿੱਚ ਬਹੁਤ ਰੁੱਝਿਆ ਹੋਇਆ ਹਾਂ। ਇਹ ਵੇਖ ਕੇ ਉਹ ਔਰਤ ਮੇਰੇ ਕੋਲੋਂ ਅੱਗੇ ਨਿਕਲ ਗਈ। ਉਸ ਦੇ ਜਾਣ ਤੋਂ ਬਾਅਦ ਮੈਂ ਆਪਣੇ ਆਪ ਨਾਲ ਬੁੜਬੁੜਾਉਣ ਲੱਗ ਪਿਆ ਕਿ ਆਖਿਰ ਉਹ ਥਾਂ ਵਿੱਚ ਅਜਿਹਾ ਕੀ ਸੀ ਜਿੱਥੇ ਉਹ ਔਰਤ ਐਨੀ ਡਰੀ ਹੋਈ ਆਈ ਸੀ। ਮੈਨੂੰ ਉਤਸੁਕਤਾ ਹੋਈ ਅਤੇ ਉੱਥੇ ਜਾਣਾ ਵੀ ਚਾਹਿਆ, ਪਰ ਮੇਰੇ ਕੋਲ ਸਮਾਂ ਨਹੀਂ ਸੀ। ਕੁਝ ਦੇਰ ਬਾਅਦ ਜਦੋਂ ਮੈਂ ਆਪਣਾ ਕੰਮ ਮੁਕਾ ਲਿਆ ਤਾਂ ਉੱਧਰ ਦੀਆਂ ਗਲੀਆਂ ਵਿੱਚ ਘੁੰਮਣ ਲੱਗ ਪਿਆ, ਤਾਂ ਉਦੋਂ ਤੱਕ ਠੰਡ ਵੱਧ ਚੁੱਕੀ ਸੀ ਤੇ ਮੇਰੇ ਕੋਲ ਕੋਈ ਅਜਿਹੀ ਚੀਜ਼ ਨਹੀਂ ਸੀ ਜੋ ਉੱਪਰ ਲੈ ਸਕਾਂ। ਇਸ ਲਈ ਘਰ ਵੱਲ ਵਾਪਸ ਮੁੜ ਪਿਆ। ਅਚਾਨਕ ਇੱਕ ਨੌਜਵਾਨ ਮੇਰੇ ਕੋਲ ਆਇਆ ਤੇ ਆਪਣੀ ਜੈਕਟ ਉਤਾਰ ਕੇ ਮੇਰੇ ਉੱਤੇ ਪਾ ਦਿੱਤੀ ਤੇ ਚਲਾ ਗਿਆ। ਮੈਂ ਇਹ ਗੱਲ ਇੱਥੇ ਆ ਕੇ ਬਹੁਤ ਨੋਟ ਕੀਤੀ ਸੀ ਕਿ ਇੱਥੇ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ, ਇੱਕ ਜਿਹੜੇ ਦਿਆਲੂ ਹੁੰਦੇ ਹਨ ਤੇ ਦੂਜੇ ਜਿਹੜੇ ਸਿਰਫ ਆਪਣੇ ਕੰਮ ਨਾਲ ਕੰਮ ਰੱਖਦੇ ਹਨ।
ਵੈਸੇ ਵੀ ਇੱਥੋਂ ਦੇ ਕਾਨੂੰਨ ਸਾਡੇ ਦੇਸ਼ ਨਾਲੋਂ ਕਾਫ਼ੀ ਵੱਖਰੇ ਤੇ ਸਖ਼ਤ ਹਨ। ਮੈਂ ਆਪਣੇ ਆਪ ਨਾਲ ਗੱਲਾਂ ਕਰਦਿਆਂ ਜਾ ਰਿਹਾ ਸੀ ਕਿ ਇੱਕ ਆਦਮੀ ਨਾਲ ਟਕਰਾ ਗਿਆ। ਉਸ ਆਦਮੀ ਨੇ ਆਪਣਾ ਚਿਹਰਾ ਪੂਰਾ ਕਵਰ ਕਰ ਰੱਖਿਆ ਸੀ। ਇੱਕ ਪਲ ਵਾਸਤੇ ਮੈਂ ਰੁਕ ਗਿਆ, ਕਿਉਂਕਿ ਉਹ ਮੈਨੂੰ ਕੁਝ ਆਪਣਾ ਜਿਹਾ ਲੱਗ ਰਿਹਾ ਸੀ, ਪਰ ਮੈਂ ਉਸਦਾ ਮੂੰਹ ਦਾ ਪਰਦਾ ਨਹੀਂ ਹਟਾ ਸਕਦਾ ਸੀ, ਕਿਉਂਕਿ ਇੱਥੇ ਅਜਿਹਾ ਕੁਝ ਵੀ ਮਨਜ਼ੂਰ ਨਹੀਂ ਸੀ। ਮੈਨੂੰ ਵੇਖਦੇ ਹੀ ਉਹ ਆਦਮੀ ਉੱਥੋਂ ਚਲਾ ਗਿਆ। ਮੈਂ ਖਾਮੋਸ਼ੀ ਨਾਲ ਸਭ ਕੁਝ ਵੇਖ ਰਿਹਾ ਸੀ। ਅੱਗੇ ਵਧਿਆਂ ਮੇਰੀ ਨਜ਼ਰ ਜ਼ਮੀਨ ਉੱਤੇ ਪਈ। ਉੱਥੇ ਇੱਕ ਪਰਚੀ ਪਈ ਹੋਈ ਸੀ। ਮੈਂ ਵੇਖ ਕੇ ਹੈਰਾਨ ਹੋਇਆ ਕਿ ਇਹ ਲੱਗਦਾ ਹੈ ਕਿ ਉਹ ਮੁੰਡਾ ਸੁੱਟ ਗਿਆ ਸੀ। ਜੇ ਅਜਿਹਾ ਹੈ ਤਾਂ ਉਹ ਉੱਥੇ ਇਹ ਪਰਚੀ ਸੁੱਟ ਕੇ ਕਿਉਂ ਗਿਆ? ਇੱਕ ਵਾਰੀ ਤਾਂ ਲੱਗਾ ਕਿ ਇਹ ਪਰਚੀ ਉਸਦੇ ਹੱਥੋਂ ਬੇਧਿਆਨੀ ਵਿੱਚ ਡਿੱਗ ਗਈ ਹੋਵੇਗੀ, ਇਸ ਲਈ ਮੈਂ ਤੁਰੰਤ ਉਸਦੇ ਪਿੱਛੇ ਦੌੜ ਪਿਆ ਕਿ ਇਹ ਪਰਚੀ ਵਾਪਸ ਦੇ ਸਕਾਂ, ਪਰ ਉਹ ਉੱਥੇ ਸੀ ਹੀ ਨਹੀਂ। ਇੰਜ ਗਾਇਬ ਹੋ ਗਿਆ ਜਿਵੇਂ ਕਦੇ ਆਇਆ ਹੀ ਨਾ ਹੋਵੇ। ਕਾਫ਼ੀ ਦੇਰ ਮੈਂ ਉਸਨੂੰ ਲੱਭਦਾ ਰਿਹਾ, ਪਰ ਉਹ ਨਹੀਂ ਮਿਲਿਆ। ਇਸ ਲਈ ਚੁੱਪਚਾਪ ਘਰ ਵੱਲ ਵਾਪਸ ਚੱਲ ਪਿਆ। ਪਰਚੀ ਮੇਰੀ ਜੇਬ ਵਿੱਚ ਹੀ ਰਹਿ ਗਈ। ਜਦੋਂ ਘਰ ਪਹੁੰਚਿਆ ਤਾਂ ਮੇਰੇ ਦਿਮਾਗ ਵਿੱਚੋਂ ਇਹ ਗੱਲ ਨਿਕਲ ਗਈ, ਇਸ ਕਰਕੇ ਮੈਂ ਉਹ ਪਰਚੀ ਖੋਲ੍ਹ ਕੇ ਪੜ੍ਹ ਨਹੀਂ ਸਕਿਆ। ਅਗਲਾ ਦਿਨ ਵੀ ਪਹਿਲਾਂ ਵਾਂਗ ਬੇਹੱਦ ਵਿਅਸਤ ਸੀ। ਸਵੇਰੇ ਸੜਕਾਂ ਦੀ ਸਫ਼ਾਈ ਕਰਦਾ ਤੇ ਰਾਤ ਨੂੰ ਕੋਈ ਨੌਕਰੀ ਲੱਭਣ ਦੀ ਕੋਸ਼ਿਸ਼ ਕਰਦਾ। ਮੈਂ ਚਾਹੁੰਦਾ ਸੀ ਕਿ ਇੰਨੀ ਮਿਹਨਤ ਕਰਾਂ ਕਿ ਦੌਲਤਮੰਦ ਬਣ ਜਾਵਾਂ। ਪਰ ਕੈਨੇਡਾ ਵਿੱਚ ਨੌਕਰੀ ਲੱਭਣੀ ਬਹੁਤ ਮੁਸ਼ਕਲ ਸੀ। ਸਵੇਰੇ ਕੰਮ ਤੋਂ ਫਰੀ ਹੋ ਕੇ ਨੌਕਰੀ ਦੀ ਲੋੜ ਲਈ ਬਾਹਰ ਨਿਕਲਿਆ। ਕਾਫ਼ੀ ਦੇਰ ਤੱਕ ਦੌੜ-ਭੱਜ ਕਰਨ ਤੋਂ ਬਾਅਦ ਇੱਕ ਦੁਕਾਨ ਵਾਲੇ ਨੇ ਮੈਨੂੰ ਸ਼ੌਪਕੀਪਰ ਵਜੋਂ ਰੱਖਣਾ ਚਾਹਿਆ, ਪਰ ਮੈਂ ਇਹ ਕੰਮ ਨਹੀਂ ਕਰਨਾ ਸੀ। ਇਸ ਲਈ ਉਸਨੇ ਮੈਨੂੰ ਆਪਣੇ ਘਰ ਦੇ ਡਰਾਈਵਰ ਦੀ ਨੌਕਰੀ ਦੀ ਗੱਲ ਕੀਤੀ, ਜਿਸ ਬਾਰੇ ਮੈਂ ਉਸਨੂੰ ਖੁੱਲ੍ਹ ਕੇ ਕਿਹਾ ਕਿ ਸੋਚ ਕੇ ਦੱਸਾਂਗਾ। ਮੈਨੂੰ ਲੱਗ ਰਿਹਾ ਸੀ ਕਿ ਮੈਂ ਸਾਰਾ ਦਿਨ ਸੜਕਾਂ ਉੱਤੇ ਹੀ ਰੁਲਦਾ ਰਹਿੰਦਾ ਹਾਂ, ਪਹਿਲਾਂ ਸਫ਼ਾਈ ਲਈ ਤੇ ਹੁਣ ਡਰਾਈਵਿੰਗ ਲਈ। ਪਰ ਫਿਰ ਵੀ ਕੰਮ ਤਾਂ ਕਰਨਾ ਹੀ ਸੀ, ਇਸ ਲਈ ਥੋੜ੍ਹੀ ਸੋਚ-ਵਿਚਾਰ ਕਰਕੇ ਮੈਂ ਹਾਂ ਕਰ ਦਿੱਤੀ। ਜਦੋਂ ਰਾਤ ਨੂੰ ਘਰ ਵਾਪਸ ਆਇਆ ਤਾਂ ਆਰਾਮ ਨਾਲ ਬੈਠ ਗਿਆ, ਕਿਉਂਕਿ ਖਾਣ ਨੂੰ ਕੁਝ ਵੀ ਨਹੀਂ ਸੀ ਤੇ ਭੁੱਖ ਵੀ ਨਹੀਂ ਸੀ। ਸੋਚਿਆ ਕਿ ਕੱਪੜੇ ਧੋ ਲੈਂਦਾ ਹਾਂ। ਕੱਪੜੇ ਇਕੱਠੇ ਕਰੇ, ਪਰ ਜਿਵੇਂ ਹੀ ਕੱਲ੍ਹ ਦੀ ਜੈਕਟ ਵਿੱਚ ਹੱਥ ਪਾਇਆ ਤਾਂ ਉਹ ਪਰਚੀ ਬਾਹਰ ਆ ਗਈ। ਇਹ ਵੇਖ ਕੇ ਮੈਂ ਸੋਚ ਵਿੱਚ ਪੈ ਗਿਆ ਕਿ ਇਹ ਪਰਚੀ ਕਦੋਂ ਤੇ ਕਿਵੇਂ ਮੇਰੀ ਜੇਬ ਵਿੱਚ ਆਈ। ਕਾਫ਼ੀ ਸੋਚਣ ਤੋਂ ਬਾਅਦ ਯਾਦ ਆਇਆ ਕਿ ਇਹ ਤਾਂ ਉਹੀ ਪਰਚੀ ਹੈ ਜੋ ਉਹ ਆਦਮੀ ਮੈਨੂੰ ਜਾਣ-ਬੁੱਝ ਕੇ ਟਕਰਾ ਕੇ ਸੁੱਟ ਗਿਆ ਸੀ। ਮੈਨੂੰ ਬਹੁਤ ਉਤਸੁਕਤਾ ਹੋਈ ਕਿ ਵੇਖਾਂ ਕਿ ਇਸ ਵਿੱਚ ਕੀ ਹੈ। ਕੁਝ ਦੇਰ ਦੇ ਅੰਦਰ ਹੀ ਮੈਂ ਉਹ ਪਰਚੀ ਖੋਲ੍ਹ ਲਈ ਤੇ ਧਿਆਨ ਨਾਲ ਪੜ੍ਹਨ ਲੱਗਿਆ। ਉਸ ਪਰਚੀ 'ਤੇ ਲਿਖਿਆ ਸੀ, ਜੇ ਤੂੰ ਦੌਲਤਮੰਦ ਹੋਣਾ ਚਾਹੁੰਦਾ ਹੈ ਤਾਂ ਇਸ ਪਤੇ 'ਤੇ ਆ ਜਾ। ਪਹਿਲਾਂ ਤਾਂ ਮੇਰਾ ਦਿਲ ਡਰ ਗਿਆ, ਅਣਜਾਣੇ ਦੇਸ਼ ਵਿੱਚ ਕਿਸੇ ਵੀ ਥਾਂ 'ਤੇ ਕਿਵੇਂ ਚਲਾ ਜਾਵਾਂ? ਹਾਲਾਂਕਿ ਮੈਂ ਉਸ ਥਾਂ ਬਾਰੇ ਕੁਝ ਵੀ ਨਹੀਂ ਜਾਣਦਾ ਸੀ, ਇਸ ਲਈ ਮੈਂ ਸੋਚਿਆ ਕਿ ਪਹਿਲਾਂ ਕੁਝ ਦਿਨ ਇਹ ਥਾਂ ਲੱਭਾਂਗਾ, ਪਤਾ ਕਰਾਂਗਾ ਕਿ ਇਹ ਥਾਂ ਕਿਹੋ ਜਿਹੀ ਹੈ, ਫਿਰ ਉੱਥੇ ਜਾਵਾਂਗਾ, ਕਿਉਂਕਿ ਇਹ ਵੀ ਹੋ ਸਕਦਾ ਹੈ ਕਿ ਕੋਈ ਮੈਨੂੰ ਫਸਾ ਰਿਹਾ ਹੋਵੇ। ਕੈਨੇਡਾ ਵਿੱਚ ਅਜਿਹੇ ਕੰਮ ਆਸਾਨੀ ਨਾਲ ਹੋ ਜਾਂਦੇ ਹਨ, ਇਸ ਲਈ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਸੀ। ਇਸ ਕਰਕੇ ਮੈਂ ਵੀ ਸਾਵਧਾਨੀ ਨਾਲ ਕੰਮ ਲੈਣ ਦਾ ਫੈਸਲਾ ਲਿਆ ਤੇ ਮੁੜ ਆਪਣੇ ਕੰਮ ਵਿੱਚ ਲੱਗ ਗਿਆ। ਅਗਲੀ ਸਵੇਰ ਮੈਂ ਆਪਣੇ ਟਾਈਮ 'ਤੇ ਘਰ ਤੋਂ ਨਿਕਲ ਗਿਆ ਸੀ ਤੇ ਸਫ਼ਾਈ ਕਰਨ ਲੱਗ ਪਿਆ। ਪਰ ਹੁਣ ਮੈਂ ਇਸ ਜ਼ਿੰਦਗੀ ਤੋਂ ਤੰਗ ਆ ਗਿਆ ਸੀ। ਮੈਂ ਵੀ ਹੋਰ ਆਮ ਲੋਕਾਂ ਵਾਂਗ ਆਜ਼ਾਦੀ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਸੀ। ਮੈਂ ਠਾਣ ਲਿਆ ਸੀ ਕਿ ਜਲਦੀ ਇਹ ਸਾਰੇ ਕੰਮ ਛੱਡ ਦਿਆਂਗਾ ਤੇ ਉਸ ਪਤੇ 'ਤੇ ਜਾ ਕੇ ਦੌਲਤਮੰਦ ਬਣ ਜਾਵਾਂਗਾ। ਹਜੇ ਮੈਂ ਇਹ ਸੋਚ ਹੀ ਰਿਹਾ ਸੀ ਕਿ ਅੱਜ ਫਿਰ ਉਹ ਔਰਤ ਦੌੜਦੀ ਹੋਈ ਆਈ ਤੇ ਆ ਕੇ ਮੈਨੂੰ ਆਖਣ ਲੱਗੀ, "ਪਲੀਜ਼ ਵੀਰੇ, ਮੇਰੀ ਮਦਦ ਕਰੋ।" ਉਸ ਨੂੰ ਵੇਖ ਕੇ ਮਦਦ ਕਰਨ ਵਾਸਤੇ ਅੱਗੇ ਵਧਿਆ, ਪਰ ਤੁਰੰਤ ਯਾਦ ਆ ਗਿਆ ਕਿ ਇਹ ਤਾਂ ਉਹੀ ਥਾਂ ਹੈ ਜਿੱਥੇ ਕੱਲ੍ਹ ਵੀ ਇੱਕ ਔਰਤ ਮਦਦ ਦੀ ਗੁਹਾਰ ਲਾ ਰਹੀ ਸੀ। ਇਹ ਸੋਚ ਕੇ ਮੈਂ ਉਸ ਔਰਤ ਦੇ ਕੋਲ ਗਿਆ ਤੇ ਉਸੇ ਪਾਸੇ ਵੱਲ ਦੇਖਣ ਲੱਗਿਆ ਜਿੱਧਰ ਉਹ ਔਰਤ ਵੇਖ ਰਹੀ ਸੀ। ਜਿਵੇਂ ਹੀ ਮੇਰੀ ਨਜ਼ਰ ਉੱਥੇ ਪਈ ਤਾਂ ਵੇਖਿਆ ਕਿ ਇੱਕ ਰੁੱਖ ਹੈ ਜਿਸ ਵੱਲ ਉਹ ਔਰਤ ਨਜ਼ਰ ਗੱਡ ਕੇ ਖੜ੍ਹੀ ਹੋਈ ਸੀ, ਪਰ ਉੱਥੇ ਤਾਂ ਕੋਈ ਨਹੀਂ ਸੀ। ਫਿਰ ਉਹ ਔਰਤ ਅਜਿਹਾ ਕਿਉਂ ਕਰ ਰਹੀ ਸੀ? ਮੈਨੂੰ ਲੱਗਾ ਜੇ ਮੈਂ ਇੰਝ ਹੀ ਰੋਜ਼ ਇਹਨਾਂ ਸੜਕਾਂ 'ਤੇ ਘੁੰਮਦਾ ਰਿਹਾ ਤਾਂ ਇਹ ਰੋਜ਼ ਆਉਣ ਵਾਲੀ ਔਰਤ ਇੱਕ ਦਿਨ ਮੈਨੂੰ ਡਰਾ-ਡਰਾ ਕੇ ਮਾਰ ਦੇਵੇਗੀ। ਖੈਰ, ਮੈਂ ਚੁੱਪਚਾਪ ਮੁੜ ਤੋਂ ਆਪਣਾ ਕੰਮ ਕਰਨ ਲੱਗ ਪਿਆ ਤੇ ਉਹ ਔਰਤ ਉੱਥੋਂ ਦੌੜ ਗਈ। ਉਸ ਔਰਤ ਦੇ ਜਾਂਦੇ ਹੀ ਮੈਂ ਉਸ ਰੁੱਖ ਵੱਲ ਵੇਖਣ ਲੱਗਾ ਜਿੱਥੇ ਕਿਸੇ ਪੰਛੀ ਤੱਕ ਦਾ ਨਾਮੋ ਨਿਸ਼ਾਨ ਨਹੀਂ ਸੀ। ਉਹ ਸੜਕ ਵੀ ਬਿਲਕੁਲ ਸੁੰਨੀ ਪਈ ਹੋਈ ਸੀ, ਕਿਉਂਕਿ ਸਵੇਰ ਦਾ ਸਮਾਂ ਸੀ। ਫਿਰ ਇਹ ਔਰਤ ਰੋਜ਼ ਆ ਕੇ ਮੈਨੂੰ ਡਰਾ ਦਿੰਦੀ ਸੀ, ਇਸ ਕਰਕੇ ਮੈਂ ਉਸ ਪਾਸੇ ਦੀ ਸਫ਼ਾਈ ਛੱਡ ਕੇ ਦੂਜੇ ਪਾਸੇ ਝਾੜੂ ਲਾਉਣ ਲੱਗ ਪਿਆ। ਲਗਭਗ ਸਵੇਰੇ ਗਿਆਰਾਂ ਵਜੇ ਦੇ ਕਰੀਬ ਜਦੋਂ ਮੇਰਾ ਕੰਮ ਮੁਕੰਮਲ ਹੋਇਆ ਤਾਂ ਮੈਂ ਉਸ ਸਾਹਬ ਦੇ ਕੋਲ ਗਿਆ ਜਿਨ੍ਹਾਂ ਨੇ ਮੈਨੂੰ ਡਰਾਈਵਿੰਗ ਦੀ ਨੌਕਰੀ ਦਿੱਤੀ ਸੀ। ਮੈਨੂੰ ਇਹ ਨੌਕਰੀ ਮਿਲ ਗਈ। ਮੈਨੂੰ ਲੱਗਿਆ ਇਹ ਸਾਹਬ ਇੱਥੇ ਕਾਫ਼ੀ ਸਮੇਂ ਤੋਂ ਰਹਿ ਰਹੇ ਹੋਣਗੇ, ਤਾਂ ਕਿਉਂ ਨਾ ਉਹਨਾਂ ਕੋਲੋਂ ਇਸ ਪਤੇ ਬਾਰੇ ਪੁੱਛ ਲਵਾਂ। ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹ ਆਖਣ ਲੱਗੇ, "ਉਹ ਤਾਂ ਬਹੁਤ ਹੀ ਖ਼ਤਰਨਾਕ ਜਗ੍ਹਾ ਹੈ, ਤੂੰ ਉੱਥੇ ਨਾ ਜਾਣਾ। ਜੇ ਤੂੰ ਉੱਥੇ ਚਲਾ ਗਿਆ ਤਾਂ ਸਮਝ ਲੈਣਾ ਕਿ ਵਾਪਸ ਆਉਣਾ ਅਸੰਭਵ ਹੋ ਜਾਵੇਗਾ।" ਇਹ ਸੁਣ ਕੇ ਮੈਂ ਹੋਰ ਵੀ ਡਰ ਗਿਆ। ਸੋਚਿਆ ਵਧੀਆ ਹੋਇਆ ਕਿ ਪਹਿਲਾਂ ਹੀ ਪੁੱਛ ਲਿਆ, ਨਹੀਂ ਤਾਂ ਜੇ ਬਿਨਾਂ ਪੁੱਛੇ ਸਿੱਧਾ ਚਲਾ ਜਾਂਦਾ ਤਾਂ ਮੇਰੇ ਘਰ ਵਾਲਿਆਂ ਦਾ ਕੀ ਹੁੰਦਾ। ਇਹ ਸੋਚ ਕੇ ਹੀ ਮੇਰੀ ਰੂਹ ਕੰਬ ਗਈ। ਪਰ ਫਿਰ ਇੱਕ ਪਲ ਲਈ ਲੱਗਿਆ ਕਿ ਕਿਤੇ ਸਾਹਬ ਝੂਠ ਤਾਂ ਨਹੀਂ ਬੋਲ ਰਹੇ। ਇਸ ਕਰਕੇ ਸੋਚਿਆ ਕਿ ਕਿਸੇ ਦਿਨ ਛੁੱਟੀ ਲੈ ਕੇ ਜਾਵਾਂਗਾ ਤੇ ਖੁਦ ਦੇਖਾਂਗਾ ਕਿ ਆਖਿਰ ਉੱਥੇ ਹੈ ਕੀ। ਫਿਰ ਦਿਨ ਲੰਘਦਾ ਗਿਆ ਤੇ ਮੈਂ ਆਪਣੇ ਕੰਮ ਵਿੱਚ ਲੱਗਾ ਰਿਹਾ।
ਰਾਤ ਨੂੰ ਜਦੋਂ ਮੈਂ ਪੈਦਲ ਘਰ ਵਾਪਸ ਆ ਰਿਹਾ ਸੀ ਤਾਂ ਉਹੀ ਮੁੰਡਾ, ਜਿਸ ਦਾ ਚਿਹਰਾ ਕੱਲ੍ਹ ਢੱਕਿਆ ਹੋਇਆ ਸੀ, ਫਿਰ ਤੋਂ ਦੇਖਣ ਨੂੰ ਮਿਲਿਆ। ਮੈਂ ਉਸਦੇ ਪਿੱਛੇ ਬਹੁਤ ਭੱਜਿਆ, ਪਰ ਉਹ ਮੈਨੂੰ ਚੱਕਰ ਦੇ ਕੇ ਉੱਥੋਂ ਗਾਇਬ ਹੋ ਗਿਆ। ਇਹ ਦੇਖ ਕੇ ਮੈਂ ਹੈਰਾਨ ਹੋ ਗਿਆ ਕਿ ਇਹ ਸਾਰਾ ਕੁਝ ਆਖਿਰ ਹੋ ਕੀ ਰਿਹਾ ਹੈ, ਕੌਣ ਹੈ ਇਹ ਅਤੇ ਇਹ ਸਾਰਾ ਕੁਝ ਕਿਉਂ ਕਰ ਰਿਹਾ ਹੈ। ਤਾਂ ਉਦੋਂ ਹੀ ਇੱਕ ਬੁੱਢਾ ਆਦਮੀ ਮੇਰੇ ਕੋਲ ਲੰਘਦਿਆਂ ਕਹਿਣ ਲੱਗਾ, ਉਹ ਤਾਂ ਜਾ ਚੁੱਕਾ ਹੈ। ਮੈਂ ਹੈਰਾਨ ਹੋ ਗਿਆ ਕਿ ਇਹ ਵੀ ਉਸ ਨੂੰ ਜਾਣਦੇ ਹਨ। ਮੈਂ ਪੁੱਛਿਆ ਕਿ ਤੁਸੀਂ ਉਸ ਨੂੰ ਜਾਣਦੇ ਹੋ? ਉਹ ਸਿਰ ਹਿਲਾ ਕੇ ਨਾ ਕਰਨ ਲੱਗੇ। ਮੈਂ ਅਗਲਾ ਸਵਾਲ ਕੀਤਾ ਤੇ ਉਹ ਪਰਚੀ ਸਾਹਮਣੇ ਕਰਦਿਆਂ ਪੁੱਛਿਆ ਕਿ ਤੁਸੀਂ ਇਹ ਐਡਰੈਸ ਜਾਣਦੇ ਹੋ? ਉਹ ਮੇਰੇ ਵੱਲ ਧਿਆਨ ਨਾਲ ਵੇਖਣ ਲੱਗਿਆ ਤੇ ਉਸਨੇ ਕਿਹਾ, ਹਾਂ ਜਾਣਦਾ ਹਾਂ, ਪਰ ਤੂੰ ਉੱਥੇ ਨਾ ਜਾਣਾ, ਜੇ ਤੂੰ ਉੱਥੇ ਗਿਆ ਤਾਂ ਵਾਪਸ ਨਹੀਂ ਆ ਸਕੇਂਗਾ। ਇਹ ਸੁਣ ਕੇ ਮੈਂ ਚਿੰਤਾ ਵਿੱਚ ਪੈ ਗਿਆ ਕਿ ਆਖਿਰ ਸਾਰੇ ਇੰਜ ਕਿਉਂ ਕਹਿ ਰਹੇ ਹਨ। ਇਹ ਸੋਚਦੇ ਸੋਚਦੇ ਪੂਰਾ ਰਸਤਾ ਲੰਘ ਗਿਆ, ਪਰ ਮਾਮਲਾ ਸਮਝ ਨਹੀਂ ਆਇਆ। ਕੌਣ ਸੀ ਉਹ ਔਰਤ, ਕੌਣ ਸੀ ਉਹ ਮੁੰਡਾ ਤੇ ਇਹ ਪਰਚੀ? ਯਕੀਨਨ ਇਹਨਾਂ ਸਾਰੀਆਂ ਚੀਜ਼ਾਂ ਵਿੱਚ ਕੋਈ ਨਾ ਕੋਈ ਸੰਬੰਧ ਤਾਂ ਹੈ, ਪਰ ਇਹ ਸੰਬੰਧ ਮੈਂ ਸਮਝ ਨਹੀਂ ਸਕਿਆ। ਮੈਂ ਇਹ ਸਭ ਨਜ਼ਰਅੰਦਾਜ਼ ਕਰਕੇ ਆਪਣੇ ਰੋਜ਼ਾਨਾ ਦੇ ਰੂਟੀਨ ਵੱਲ ਧਿਆਨ ਦੇਣ ਲੱਗ ਪਿਆ। ਹੁਣ ਮੇਰੀ ਰੋਜ਼ ਦੀ ਰੂਟੀਨ ਇਹ ਬਣ ਗਈ ਸੀ ਕਿ ਸਵੇਰੇ ਸੜਕਾਂ ਦੀ ਸਫਾਈ ਤੇ ਸ਼ਾਮ ਨੂੰ ਡਰਾਈਵਿੰਗ। ਪਰ ਇੱਕ ਚੀਜ਼ ਜੋ ਰੋਜ਼ ਵਾਪਰਨ ਲੱਗੀ, ਉਹ ਸੀ ਉਹੀ ਰੁੱਖ ਦੇ ਪਿੱਛੇ ਕੁਝ ਕੁੜੀਆਂ ਆਉਂਦੀਆਂ। ਕਦੇ ਮੈਂ ਡਰ ਜਾਂਦਾ ਸੀ ਤੇ ਕਦੇ ਹੌਸਲੇ ਨਾਲ ਖੁਦ ਨੂੰ ਸੰਭਾਲਦਾ ਸੀ। ਉਹ ਕੁੜੀਆਂ ਉੱਚੀ ਆਵਾਜ਼ ਵਿੱਚ ਕਿਸੇ ਥਾਂ ਦਾ ਨਾਂ ਲੈਂਦੀਆਂ ਸਨ, ਜਿਸ ਦਾ ਮੈਨੂੰ ਅਜੇ ਤੱਕ ਪਤਾ ਨਹੀਂ ਲੱਗਿਆ। ਖੈਰ, ਮੈਂ ਹੁਣ ਇਹਨਾਂ ਸਾਰੀਆਂ ਚੀਜ਼ਾਂ ਤੋਂ ਥੱਕ ਗਿਆ ਸੀ, ਇਸ ਲਈ ਪੂਰੇ ਇੱਕ ਮਹੀਨੇ ਬਾਅਦ ਸੋਚ ਲਿਆ ਕਿ ਹੁਣ ਉੱਥੇ ਜਾ ਕੇ ਰਹਿਣਾ ਹੈ। ਅਗਲੇ ਹੀ ਦਿਨ ਮੈਂ ਉਹ ਪਰਚੀ ਦੇ ਲਿਖੇ ਪਤੇ ਵੱਲ ਤੁਰ ਪਿਆ। ਅੰਦਰੋਂ ਥੋੜ੍ਹਾ ਡਰ ਵੀ ਲੱਗ ਰਿਹਾ ਸੀ, ਪਰ ਹੁਣ ਡਗਮਗਾਉਣਾ ਨਹੀਂ ਸੀ। ਜਿਵੇਂ ਹੀ ਮੈਂ ਉਸ ਥਾਂ ਪਹੁੰਚਿਆ ਤਾਂ ਵੇਖਿਆ ਕਿ ਉੱਥੇ ਗਹਿਰਾ ਸੰਨਾਟਾ ਸੀ, ਮਤਲਬ ਉੱਥੇ ਕੋਈ ਨਹੀਂ ਰਹਿੰਦਾ ਸੀ। ਜੇ ਉੱਥੇ ਕੋਈ ਰਹਿੰਦਾ ਨਹੀਂ ਸੀ ਤਾਂ ਫਿਰ ਹਰ ਕੋਈ ਮੈਨੂੰ ਕਿਉਂ ਕਹਿ ਰਿਹਾ ਸੀ ਕਿ ਉੱਥੇ ਨਾ ਜਾਵੀਂ, ਜੇ ਅੰਦਰ ਗਿਆ ਤਾਂ ਮੁੜ ਵਾਪਸ ਨਹੀਂ ਆ ਸਕੇਂਗਾ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ। ਵੇਖਣ ਵਿੱਚ ਤਾਂ ਲੱਗ ਰਿਹਾ ਸੀ ਕਿ ਜਿਵੇਂ ਉੱਥੇ ਸਾਲਾਂ ਤੋਂ ਕੋਈ ਰਿਹਾ ਹੀ ਨਾ ਹੋਵੇ। ਬਸ ਇਹੀ ਸੋਚ ਕੇ ਮੈਂ ਉੱਥੋਂ ਜਾਣ ਲਈ ਮੁੜਿਆ, ਪਰ ਨਾ ਜਾਣੇ ਦਿਲ ਵਿੱਚ ਕੀ ਆ ਗਿਆ ਕਿ ਜਾਂਦੇ ਜਾਂਦੇ ਕਦਮ ਵਾਪਸ ਮੁੜੇ ਤੇ ਸੋਚਿਆ ਕਿ ਘਰ ਦੇ ਅੰਦਰ ਜਾ ਕੇ ਵੇਖਾਂ। ਫਿਰ ਹਿੰਮਤ ਕਰਕੇ ਘਰ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋ ਗਿਆ। ਅੰਦਰ ਕਦਮ ਰੱਖਦੇ ਹੀ ਜਦੋਂ ਅੱਗੇ ਵੇਖਿਆ ਤਾਂ ਲੱਗਿਆ ਕਿ ਇਹ ਘਰ ਸਿਰਫ ਬਾਹਰੋਂ ਹੀ ਗੰਦਾ ਹੈ, ਪਰ ਅੰਦਰੋਂ ਤਾਂ ਇਹ ਬੜੀ ਸੋਹਣੀ ਹਾਲਤ ਵਿੱਚ ਸੀ। ਮੈਂ ਇਹੀ ਸੋਚ ਰਿਹਾ ਸੀ ਕਿ ਅਚਾਨਕ ਪਿੱਛੋਂ ਕਿਸੇ ਨੇ ਮੇਰੇ ਸਿਰ ਤੇ ਕੁਝ ਮਾਰਿਆ ਤੇ ਮੈਂ ਥੱਲੇ ਡਿੱਗ ਕੇ ਬੇਹੋਸ਼ ਹੋ ਗਿਆ। ਨਾ ਜਾਣੇ ਕਿੰਨੀ ਦੇਰ ਬਾਅਦ ਹੋਸ਼ ਆਇਆ ਤਾਂ ਵੇਖਿਆ ਕਿ ਮੈਂ ਕਿਸੇ ਅਜਿਹੇ ਅਣਜਾਣੇ ਕਮਰੇ ਵਿੱਚ ਪਿਆ ਹੋਇਆ ਹਾਂ। ਮੈਂ ਘਬਰਾਇਆ ਹੋਇਆ ਸੀ। ਥੋੜ੍ਹਾ ਜਿਹਾ ਉੱਠਣ ਲੱਗਾ ਤਾਂ ਨਜ਼ਰ ਅੱਗੇ ਗਈ, ਜਿੱਥੇ ਸੱਤ ਗੋਰੀਆਂ ਖੜ੍ਹੀਆਂ ਸਨ।
ਮੇਰਾ ਨਾਮ ਮਨਜੀਤ ਸਿੰਘ ਹੈ ਤੇ ਮੈਂ ਇੱਕ ਆਮ ਪਰਿਵਾਰ ਨਾਲ ਸੰਬੰਧਿਤ ਹਾਂ। ਅਸੀਂ ਛੇ ਭੈਣ ਭਰਾ ਹਾਂ, ਦੋ ਭੈਣਾਂ ਤੇ ਚਾਰ ਭਰਾ। ਮੇਰਾ ਨੰਬਰ ਸਭ ਤੋਂ ਵੱਡਾ ਹੈ। ਜਦੋਂ ਅਸੀਂ ਛੋਟੇ ਸੀ ਤਾਂ ਸਾਡੇ ਪਿਤਾ ਜੀ ਸਾਡੀ ਜ਼ਿੰਦਗੀ ਤੋਂ ਚਲੇ ਗਏ ਸੀ। ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਆਪਣਾ ਆਪ ਸੰਭਾਲਣਾ ਬਹੁਤ ਔਖਾ ਹੋ ਗਿਆ ਸੀ, ਪਰ ਸਾਡੀ ਮਾਂ ਲਈ ਤਾਂ ਛੇ ਬੱਚਿਆਂ ਨਾਲ ਜ਼ਿੰਦਗੀ ਚਲਾਉਣਾ ਔਖਾ ਹੀ ਨਹੀਂ, ਬਹੁਤ ਹੀ ਦੁਖਦਾਈ ਹੋ ਗਿਆ ਸੀ। ਉਹੀ ਵੇਲਾ ਸੀ ਜਦੋਂ ਮੈਨੂੰ ਅਹਿਸਾਸ ਹੋਇਆ ਕਿ ਹੁਣ ਮੈਂ ਇਸ ਘਰ ਦਾ ਵੱਡਾ ਹਾਂ ਤੇ ਹੁਣ ਮੈਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਪਰ ਮੈਂ ਤਾਂ ਅਜੇ ਦਸਵੀਂ ਕਲਾਸ ਵਿੱਚ ਹੀ ਸੀ। ਇਸ ਕਰਕੇ ਮਾਂ ਨੇ ਮੈਨੂੰ ਪਿਆਰ ਨਾਲ ਮਨਾ ਕੇ ਪੜ੍ਹਾਈ ਵੱਲ ਲਾਇਆ ਤੇ ਕਿਹਾ ਕਿ ਦਸਵੀਂ ਦੇ ਬਾਅਦ ਮੈਂ ਤੈਨੂੰ ਇਹ ਜ਼ਿੰਮੇਵਾਰੀ ਦੇਵਾਂਗੀ, ਪਰ ਅਜੇ ਤੂੰ ਪੜ੍ਹਾਈ ਤੇ ਧਿਆਨ ਦੇ। ਉਸ ਦਿਨ ਤੋਂ ਮੇਰਾ ਪੜ੍ਹਾਈ ਵਿੱਚ ਦਿਲ ਲੱਗਣ ਲੱਗ ਪਿਆ ਸੀ। ਮਾਂ ਲੋਕਾਂ ਦੇ ਕੱਪੜੇ ਸਿਉਂ ਕੇ ਤੇ ਕੁਝ ਘਰਾਂ ਵਿੱਚ ਕੰਮ ਕਰਕੇ ਇਹ ਘਰ ਚਲਾਉਂਦੀ ਸੀ। ਜਦੋਂ ਮੈਂ ਮਾਂ ਨੂੰ ਇੰਨੇ ਧੱਕੇ ਖਾਂਦੇ ਦੇਖਦਾ ਸੀ ਤਾਂ ਮੇਰਾ ਦਿਲ ਰੋ ਪੈਂਦਾ ਸੀ। ਮੈਂ ਕਈ ਵਾਰੀ ਕੋਸ਼ਿਸ਼ ਕੀਤੀ ਸੀ ਕਿ ਕਿਸੇ ਤਰ੍ਹਾਂ ਮਾਂ ਦੀ ਮਦਦ ਕਰ ਸਕਾਂ, ਪਰ ਕਿਸੇ ਨੇ ਵੀ ਮੈਨੂੰ ਨੌਕਰੀ ਨਹੀਂ ਦਿੱਤੀ। ਫਿਰ ਦਸਵੀਂ ਦੇ ਇਮਤਿਹਾਨ ਹੋਏ ਤੇ ਮੇਰੇ ਬਹੁਤ ਵਧੀਆ ਨੰਬਰ ਆਏ। ਮੇਰੀ ਸਫਲਤਾ ਵੇਖ ਕੇ ਮਾਂ ਦੀਆਂ ਅੱਖਾਂ ਭਰ ਆਈਆਂ। ਇਹ ਮੇਰੇ ਪਿਤਾ ਤੇ ਮਾਂ ਦੀ ਇੱਛਾ ਸੀ ਕਿ ਉਹ ਆਪਣੇ ਬੱਚਿਆਂ ਨੂੰ ਸਫਲ ਹੁੰਦਾ ਵੇਖਣ, ਪਰ ਪਾਪਾ ਦਾ ਤਾਂ ਸਮਾਂ ਹੀ ਘੱਟ ਸੀ, ਉਹ ਤਾਂ ਚਲੇ ਗਏ ਸਨ। ਮਾਂ ਨੇ ਰੋਣਾ ਸ਼ੁਰੂ ਕਰ ਦਿੱਤਾ ਤੇ ਪਾਪਾ ਨੂੰ ਯਾਦ ਕਰਨ ਲੱਗ ਪਈ। ਮੈਨੂੰ ਵੀ ਦੁੱਖ ਹੋਇਆ, ਪਰ ਮੈਂ ਕੀ ਕਰ ਸਕਦਾ ਸੀ? ਮੈਂ ਮਾਂ ਨੂੰ ਸਹਾਰਾ ਦਿੱਤਾ ਤੇ ਆਪਣੇ ਹੋਣ ਦਾ ਅਹਿਸਾਸ ਦਿਵਾਉਂਦਾ ਰਿਹਾ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਮੈਂ ਘਰ ਵਿੱਚ ਸੱਤਵੀਂ ਤੇ ਅੱਠਵੀਂ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗ ਪਿਆ ਤੇ ਆਪਣੀ ਪੜ੍ਹਾਈ ਵੀ ਜਾਰੀ ਰੱਖੀ। ਚੰਗੇ ਨੰਬਰਾਂ ਨਾਲ ਮੈਂ ਬਾਰ੍ਹਵੀਂ ਕਰ ਗਿਆ। ਨੰਬਰ ਵਧੀਆ ਆਉਣ ਕਾਰਨ ਮੈਨੂੰ ਸਕਾਲਰਸ਼ਿਪ ਮਿਲਣ ਲੱਗੀ, ਪਰ ਮੈਂ ਪੜ੍ਹਨਾ ਨਹੀਂ ਚਾਹੁੰਦਾ ਸੀ। ਮੈਂ ਤਾਂ ਮਾਂ ਦਾ ਹੱਥ ਵਟਾਉਣਾ ਚਾਹੁੰਦਾ ਸੀ। ਪਰ ਮਾਂ ਨੇ ਚੰਗੇ ਨੰਬਰ ਦੇਖ ਕੇ ਮੈਨੂੰ ਅੱਗੇ ਪੜ੍ਹਨ ਲਈ ਮਜਬੂਰ ਕਰ ਦਿੱਤਾ। ਨਾ ਚਾਹੁੰਦੇ ਹੋਏ ਵੀ ਮੈਨੂੰ ਬੀ ਐਸ ਸੀ ਕਰਨੀ ਪਈ। ਬੀ ਐਸ ਸੀ ਦੌਰਾਨ ਸਾਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਸਭ ਤੋਂ ਵੱਡੀ ਮੁਸ਼ਕਲ ਛੋਟੀ ਭੈਣ ਦੀ ਬਿਮਾਰੀ ਸੀ। ਉਸ ਨੂੰ ਕੈਂਸਰ ਹੋ ਗਿਆ ਸੀ ਤੇ ਇਲਾਜ ਕਰਵਾਉਣਾ ਲਾਜ਼ਮੀ ਸੀ, ਪਰ ਸਾਡੇ ਕੋਲ ਇੰਨੇ ਪੈਸੇ ਨਹੀਂ ਸਨ। ਮਾਂ ਨੇ ਹਰ ਜਗ੍ਹਾ ਜਿੱਥੇ ਉਹ ਕੰਮ ਕਰਦੀ ਸੀ, ਉੱਥੋਂ ਅਗਲੇ ਮਹੀਨੇ ਦੀ ਤਨਖਾਹ ਐਡਵਾਂਸ ਲੈ ਲਈ, ਫਿਰ ਵੀ ਪੈਸੇ ਪੂਰੇ ਨਹੀਂ ਹੋਏ। ਮਜਬੂਰੀ ਵਿੱਚ ਮਾਂ ਨੇ ਆਪਣੀਆਂ ਸੋਨੇ ਦੀਆਂ ਵਾਲੀਆਂ ਵੇਚ ਦਿੱਤੀਆਂ ਤਾਂ ਜੋ ਛੋਟੀ ਭੈਣ ਦਾ ਇਲਾਜ ਹੋ ਸਕੇ। ਇਹ ਸਭ ਆਪਣੀਆਂ ਅੱਖਾਂ ਨਾਲ ਵੇਖਣਾ ਮੇਰੇ ਲਈ ਬਹੁਤ ਦਰਦਨਾਕ ਸੀ। ਪਿਤਾ ਜੀ ਜੋ ਵਾਲੀਆਂ ਮਾਂ ਲਈ ਪਿਆਰ ਨਾਲ ਲਿਆਏ ਸਨ, ਉਹ ਅੱਜ ਵੇਚਣੀਆਂ ਪਈਆਂ। ਉਸੇ ਦਿਨ ਮੈਂ ਫੈਸਲਾ ਕਰ ਲਿਆ ਕਿ ਹੁਣ ਮੈਂ ਇੰਨੀ ਮਿਹਨਤ ਕਰਾਂਗਾ ਕਿ ਮਾਂ ਲਈ ਇਹਨਾਂ ਤੋਂ ਵੀ ਵਧੀਆ ਸੋਨਾ ਬਣਵਾ ਸਕਾਂ। ਉਸੇ ਸਮੇਂ ਦੌਰਾਨ ਮੈਂ ਕੈਨੇਡਾ ਦੇ ਵੀਜ਼ੇ ਲਈ ਅਰਜ਼ੀ ਦੇ ਦਿੱਤੀ। ਇਹ ਸਾਰਾ ਕੰਮ ਮਾਂ ਨੇ ਆਪਣੇ ਭਰਾ ਨੂੰ ਕਹਿ ਕੇ ਕਰਵਾਇਆ ਸੀ। ਮਾਮਾ ਜੀ ਨੇ ਸਾਫ਼ ਕਿਹਾ ਸੀ ਕਿ ਜੇਕਰ ਮੈਂ ਵੀਜ਼ਾ ਭੇਜ ਰਿਹਾ ਹਾਂ ਤੇ ਪੈਸੇ ਲਾ ਰਿਹਾ ਹਾਂ, ਤਾਂ ਜਦੋਂ ਇਹ ਮੁੰਡਾ ਕਮਾਉਣ ਲੱਗੇ, ਇਹ ਮੇਰੇ ਪੈਸੇ ਵਾਪਸ ਕਰੇ ਤੇ ਇੱਥੇ ਆ ਕੇ ਆਪਣੀ ਨੌਕਰੀ ਤੇ ਰਹਿਣ ਦੀ ਥਾਂ ਵੀ ਲੱਭ ਲਵੇ। ਮਾਮਾ ਜੀ ਦੀ ਇਹ ਗੱਲ ਸੁਣ ਕੇ ਮੈਨੂੰ ਅਸਲ ਅਹਿਸਾਸ ਹੋਇਆ ਕਿ ਮੈਂ ਅਸਲ ਵਿੱਚ ਅਨਾਥ ਹਾਂ। ਫਿਰ ਕੁਝ ਸਮੇਂ ਬਾਅਦ ਮੈਂ ਕੈਨੇਡਾ ਚਲਾ ਗਿਆ। ਉੱਥੇ ਜਾ ਕੇ ਸਭ ਤੋਂ ਪਹਿਲਾਂ ਇੱਕ ਕਮਰਾ ਲਿਆ ਰਹਿਣ ਲਈ ਤੇ ਫਿਰ ਨੌਕਰੀ ਲੱਭਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਕੈਨੇਡਾ ਵਿੱਚ ਨੌਕਰੀ ਲੱਭਣਾ ਮੇਰੀ ਜ਼ਿੰਦਗੀ ਦਾ ਸਭ ਤੋਂ ਔਖਾ ਪੜਾਅ ਸੀ, ਪਰ ਨਾ ਜਾਣੇ ਕਿਵੇਂ ਹਿੰਮਤ ਕਰਕੇ ਕੋਸ਼ਿਸ਼ ਕੀਤੀ ਤੇ ਤਿੰਨ ਮਹੀਨੇ ਬਾਅਦ ਸੜਕਾਂ ਦੀ ਸਫਾਈ ਦੀ ਨੌਕਰੀ ਮਿਲ ਗਈ। ਇਹਨਾਂ ਤਿੰਨ ਮਹੀਨਿਆਂ ਵਿੱਚ ਮੈਂ ਜ਼ਿੰਦਗੀ ਦਾ ਸਭ ਤੋਂ ਬੁਰਾ ਸਮਾਂ ਦੇਖਿਆ ਸੀ। ਭਾਵੇਂ ਉਹ ਸੜਕਾਂ ਤੇ ਸੌਣਾ ਹੋਵੇ ਜਾਂ ਲਗਾਤਾਰ ਤਿੰਨ-ਤਿੰਨ ਦਿਨਾਂ ਤੱਕ ਭੁੱਖਾ ਰਹਿਣਾ ਹੋਵੇ, ਪਰ ਇਹ ਮਜਾਲ ਨਹੀਂ ਸੀ ਕਿ ਮੈਂ ਆਪਣੀ ਮਾਂ ਨੂੰ ਘਰੇ ਫੋਨ ਕਰਕੇ ਆਪਣੀ ਹਾਲਤ ਦੱਸ ਦਿੰਦਾ। ਮੇਰੇ ਲਈ ਇਹੀ ਸਭ ਤੋਂ ਔਖਾ ਕੰਮ ਸੀ। ਜਦੋਂ ਮੈਨੂੰ ਨੌਕਰੀ ਮਿਲੀ ਤਾਂ ਕੰਪਨੀ ਦੇ ਨਿਯਮਾਂ ਅਨੁਸਾਰ ਮੈਨੂੰ ਇੱਕ ਕਮਰਾ ਵੀ ਅਲੋਟ ਕੀਤਾ ਗਿਆ। ਮੈਂ ਉਸੇ ਵਿੱਚ ਇੱਜ਼ਤ ਨਾਲ ਰਹਿਣ ਲੱਗ ਪਿਆ। ਮੈਂ ਆਪਣੀ ਮਾਂ ਨੂੰ ਕਦੇ ਵੀ ਨਹੀਂ ਦੱਸਿਆ ਸੀ ਕਿ ਮੈਂ ਕਿਹੜੀ ਨੌਕਰੀ ਕਰ ਰਿਹਾ ਹਾਂ। ਮੈਨੂੰ ਸਿਰਫ਼ ਇਹੀ ਪਤਾ ਸੀ ਕਿ ਮੈਂ ਜਿੰਨਾ ਕਮਾਉਂਦਾ ਹਾਂ, ਉਸ ਦਾ ਅੱਧਾ ਹਿੱਸਾ ਮੇਰੇ ਲਈ ਹੈ ਤੇ ਬਾਕੀ ਸਿਰਫ਼ ਘਰ ਵਿੱਚ ਬੈਠੇ ਮਾਂ, ਭੈਣ-ਭਰਾ ਲਈ। ਦੋ ਸਾਲ ਹੋ ਗਏ ਸਨ ਮੈਨੂੰ ਕੈਨੇਡਾ ਦੀਆਂ ਸੜਕਾਂ ਉੱਤੇ ਸਫਾਈ ਦਾ ਕੰਮ ਕਰਦੇ ਹੋਏ। ਇੱਕ ਦਿਨ ਮੈਨੂੰ ਇੱਕ ਕਾਗਜ਼ ਮਿਲਿਆ, ਜਿਸ 'ਤੇ ਲਿਖਿਆ ਸੀ, ਜੇ ਅਮੀਰ ਹੋਣਾ ਚਾਹੁੰਦਾ ਹੈ ਤਾਂ ਇਸ ਪਤੇ 'ਤੇ ਪਹੁੰਚ ਜਾ। ਮੈਂ ਉਸ ਪਤੇ 'ਤੇ ਗਿਆ ਤਾਂ ਪਤਾ ਲੱਗਾ ਕਿ ਇੱਥੇ ਤਾਂ ਸਾਲਾਂ ਤੋਂ ਕੋਈ ਨਹੀਂ ਰਹਿੰਦਾ। ਮੈਂ ਵਾਪਸ ਮੁੜਨ ਹੀ ਲੱਗਾ ਸੀ, ਪਰ ਫਿਰ ਸੋਚ ਕੇ ਘਰ ਦੇ ਅੰਦਰ ਚਲਾ ਗਿਆ। ਅਜੇ ਅੰਦਰ ਗਿਆ ਹੀ ਸੀ ਕਿ ਕਿਸੇ ਨੇ ਮੈਨੂੰ ਬੇਹੋਸ਼ ਕਰ ਦਿੱਤਾ। ਜਦੋਂ ਅੱਖਾਂ ਖੁੱਲ੍ਹੀਆਂ ਤਾਂ ਸਾਹਮਣੇ ਸੱਤ ਗੋਰੀਆਂ ਖੜ੍ਹੀਆਂ ਸਨ। ਉਹਨਾਂ ਨੂੰ ਵੇਖ ਕੇ ਮੈਂ ਬਹੁਤ ਘਬਰਾ ਗਿਆ। ਮੈਂ ਤੁਰੰਤ ਉੱਠ ਕੇ ਭੱਜਣ ਲੱਗਿਆ, ਪਰ ਉਹਨਾਂ ਨੇ ਮੈਨੂੰ ਫੜ ਲਿਆ ਤੇ ਆਖਣ ਲੱਗੀਆਂ, ਜੋ ਇੱਥੇ ਆ ਜਾਂਦਾ ਹੈ, ਉਹ ਮੁੜ ਕਦੇ ਬਾਹਰ ਨਹੀਂ ਜਾਂਦਾ। ਮੈਂ ਡਰ ਗਿਆ। ਮੇਰਾ ਸਾਹ ਰੁਕਣ ਲੱਗਿਆ ਕਿ ਹੁਣ ਮੇਰੀ ਮਾਂ ਦਾ ਕੀ ਬਣੇਗਾ। ਮੈਂ ਉਸ ਸਮੇਂ ਨੂੰ ਲਾਹਨਤ ਦਿੱਤੀ ਜਿਸ ਵੇਲੇ ਮੈਂ ਲਾਲਚ ਵਿੱਚ ਆ ਕੇ ਇੱਥੇ ਆ ਗਿਆ ਸੀ। ਕੁਝ ਹੀ ਸਮੇਂ ਬਾਅਦ ਇੱਕ ਹੋਰ ਔਰਤ ਬਾਹਰ ਆਈ, ਜੋ ਬਹੁਤ ਸਾਰੇ ਸੋਨੇ ਨਾਲ ਲੱਥਪੱਥ ਸੀ। ਉਹ ਆਖਣ ਲੱਗੀ ਕਿ ਤੈਨੂੰ ਨਹੀਂ ਪਤਾ ਕਿ ਇੱਥੇ ਕੀ ਹੋਇਆ ਸੀ? ਮੈਂ ਨਾਂਹ ਵਿੱਚ ਸਿਰ ਹਿਲਾਇਆ ਤਾਂ ਉਹਨਾਂ ਨੇ ਕਹਾਣੀ ਦੱਸਣੀ ਸ਼ੁਰੂ ਕੀਤੀ। ਬਹੁਤ ਸਮੇਂ ਪਹਿਲਾਂ ਇੱਥੇ ਇੱਕ ਕੁੜੀ ਰਹਿੰਦੀ ਸੀ, ਜੋ ਬਹੁਤ ਖੂਬਸੂਰਤ ਸੀ, ਪਰ ਉਸ ਦੇ ਨੌਕਰ ਬਹੁਤ ਹੀ ਖਰਾਬ ਇਨਸਾਨ ਸਨ। ਇੱਕ ਦਿਨ ਉਹ ਦਰਿੰਦੇ ਬਣ ਗਏ ਤੇ ਉਸ ਉੱਤੇ ਜ਼ੁਲਮ ਕਰ ਬੈਠੇ। ਉਹ ਸਹਿ ਨਾ ਸਕੀ ਤੇ ਮਰ ਗਈ। ਕਿਹਾ ਜਾਂਦਾ ਹੈ ਕਿ ਉਸ ਦੀ ਰੂਹ ਅੱਜ ਵੀ ਇੱਥੇ ਵੱਸਦੀ ਹੈ, ਇਸ ਕਰਕੇ ਲੋਕ ਮੁੜ ਕੇ ਇੱਥੇ ਨਹੀਂ ਆਉਂਦੇ। ਉਸ ਦੀ ਕਹਾਣੀ ਸੁਣ ਕੇ ਮੈਨੂੰ ਬਹੁਤ ਅਫ਼ਸੋਸ ਹੋਇਆ, ਪਰ ਇਸ ਤੋਂ ਵੱਧ ਮੈਨੂੰ ਆਪਣੇ ਆਪ ਉੱਤੇ ਅਫ਼ਸੋਸ ਹੋਇਆ ਕਿ ਹੁਣ ਮੈਂ ਕਿਸੇ ਕਾਬਲ ਨਹੀਂ ਰਿਹਾ। ਮੈਂ ਲਗਾਤਾਰ ਸੋਚ ਵਿੱਚ ਡੁੱਬਿਆ ਹੋਇਆ ਸੀ ਕਿ ਇੱਕ ਔਰਤ ਮੈਨੂੰ ਵੇਖ ਕੇ ਆਖਣ ਲੱਗੀ, ਹੁਣ ਅਫਸੋਸ ਕਰਨ ਦਾ ਕੋਈ ਲਾਭ ਨਹੀਂ, ਜੋ ਕੁਝ ਮੈਂ ਕਹੀ ਜਾਵਾਂ ਤੁਸੀਂ ਉਹੀ ਕਰਦੇ ਜਾਓ। ਮੈਂ ਖੁਸ਼ ਹੋ ਕੇ ਪੁੱਛਣ ਲੱਗਿਆ ਕਿ ਫਿਰ ਮੈਨੂੰ ਇੱਥੋਂ ਆਜ਼ਾਦੀ ਮਿਲ ਜਾਵੇਗੀ? ਉਹ ਆਖਣ ਲੱਗੀ, ਹਾਂ, ਪਰ ਤੈਨੂੰ ਸਾਡੀ ਹਰ ਗੱਲ ਮੰਨਣੀ ਪਵੇਗੀ। ਇਹ ਸੁਣ ਕੇ ਮੈਂ ਤੁਰੰਤ ਮਨਜ਼ੂਰ ਕਰ ਲਿਆ, ਕਿਉਂਕਿ ਮੈਨੂੰ ਵੀ ਸਿਰਫ ਆਜ਼ਾਦੀ ਚਾਹੀਦੀ ਸੀ। ਫਿਰ ਉਸ ਔਰਤ ਨੇ ਦੱਸਣਾ ਸ਼ੁਰੂ ਕੀਤਾ, ਇਸ ਥਾਂ ਬਾਰੇ ਜੋ ਕਹਾਣੀ ਬਾਹਰ ਪਹੁੰਚੀ ਹੈ, ਜਿਸ ਕਰਕੇ ਇੱਥੇ ਲੋਕ ਨਹੀਂ ਆਉਂਦੇ, ਉਹ ਮੇਰੀ ਬਣਾਈ ਹੋਈ ਹੈ ਤੇ ਫੈਲਾਈ ਹੋਈ ਹੈ। ਅਸਲ ਵਿੱਚ ਇਹ ਘਰ ਉਹ ਥਾਂ ਹੈ ਜਿੱਥੇ ਕੋਈ ਨਹੀਂ ਆਉਂਦਾ, ਮਤਲਬ ਕੋਈ ਵੀ ਨਹੀਂ ਸਿਵਾਏ ਉਹਨਾਂ ਦੇ ਜਿਨ੍ਹਾਂ ਨੂੰ ਮੈਂ ਚਾਹੁੰਦੀ ਹਾਂ। ਇੱਥੇ ਜਿੰਨੇ ਵੀ ਲੋਕ ਰਹਿੰਦੇ ਹਨ, ਉਹ ਸਾਰੇ ਮੇਰੇ ਅਧੀਨ ਹਨ ਤੇ ਮੇਰੇ ਲਈ ਕੰਮ ਕਰਦੇ ਹਨ। ਇਹ ਉਹੀ ਲੋਕ ਹਨ ਜਿਨ੍ਹਾਂ ਨੂੰ ਮੈਂ ਪੁਲਿਸ ਤੋਂ ਲੁਕਾ ਕੇ ਰੱਖਿਆ ਹੋਇਆ ਹੈ। ਇਹ ਸਾਰੇ ਗੈਰ ਕਾਨੂੰਨੀ ਤਰੀਕੇ ਨਾਲ ਵੱਖ-ਵੱਖ ਥਾਵਾਂ ਤੋਂ ਕੈਨੇਡਾ ਆਏ ਸਨ ਤੇ ਜਿਵੇਂ ਹੀ ਪੁਲਿਸ ਨੂੰ ਉਹਨਾਂ ਦੀ ਖਬਰ ਮਿਲਦੀ ਹੈ, ਮੈਂ ਉਹਨਾਂ ਨੂੰ ਆਪਣੇ ਅਧੀਨ ਲੈ ਕੇ ਛੁਪਾ ਲੈਂਦੀ ਹਾਂ ਤੇ ਫਿਰ ਉਹਨਾਂ ਕੋਲੋਂ ਚੋਰੀਆਂ ਤੇ ਡਕੈਤੀਆਂ ਕਰਵਾਉਂਦੀ ਹਾਂ, ਤਾਂ ਜੋ ਉਹ ਆਪਣਾ ਖਰਚਾ ਕਮਾ ਸਕਣ ਤੇ ਮੈਨੂੰ ਵੀ ਇੱਥੇ ਰਹਿਣ ਦੇ ਬਦਲੇ ਕੁਝ ਦੇ ਸਕਣ। ਤੇ ਉਹ ਅਜਿਹਾ ਹੀ ਕਰਦੇ ਹਨ। ਅਜੇ ਤੱਕ ਅਜਿਹਾ ਕਦੇ ਨਹੀਂ ਹੋਇਆ ਕਿ ਉਹਨਾਂ ਵਿੱਚੋਂ ਕੋਈ ਵੀ ਫੜਿਆ ਗਿਆ ਹੋਵੇ। ਮੈਂ ਉਹਨਾਂ ਨੂੰ ਇੰਨੀ ਮਜ਼ਬੂਤ ਸੁਰੱਖਿਆ ਦਿੰਦੀ ਹਾਂ ਕਿ ਅਜੇ ਤੱਕ ਕੋਈ ਵੀ ਫੜਿਆ ਨਹੀਂ ਗਿਆ, ਨਾ ਹੀ ਮੈਂ ਫੜਨ ਦਿੰਦੀ ਹਾਂ। ਉਹ ਵਧੀਆ ਸਮਾਨ ਇਕੱਠਾ ਕਰਕੇ ਘਰ ਵੀ ਭੇਜਦੇ ਹਨ ਤੇ ਆਪਣੇ ਕੋਲ ਵੀ ਰੱਖਦੇ ਹਨ। ਹਾਂ, ਉਹ ਕੁੜੀਆਂ ਜੋ ਹਰ ਰੋਜ਼ ਤੇਰੇ ਕੋਲ ਦੌੜਦੀਆਂ ਹੋਈਆਂ ਆਉਂਦੀਆਂ ਹਨ, ਉਹਨਾਂ ਨੂੰ ਵੀ ਮੈਂ ਹੀ ਭੇਜਿਆ ਸੀ ਕਿ ਸ਼ਾਇਦ ਤੂੰ ਉਹਨਾਂ ਦੀ ਗੱਲ ਮੰਨ ਕੇ ਹਮਦਰਦੀ ਵਿੱਚ ਉਹਨਾਂ ਦੇ ਨਾਲ ਚੱਲ ਪਵੇਂ ਤੇ ਇਸ ਘਰ ਤੱਕ ਆ ਜਾਵੇਂ, ਪਰ ਤੈਨੂੰ ਆਪਣੇ ਕੰਮ ਨਾਲ ਬਹੁਤ ਪਿਆਰ ਸੀ। ਇਹੀ ਪਿਆਰ ਦੇਖ ਕੇ ਮੈਂ ਫੈਸਲਾ ਕੀਤਾ ਸੀ ਕਿ ਸਾਡੀ ਟੀਮ ਵਿੱਚ ਵੀ ਇੱਕ ਐਜਾ ਮੈਂਬਰ ਹੋਣਾ ਚਾਹੀਦਾ ਹੈ ਜੋ ਆਪਣੇ ਕੰਮ ਨਾਲ ਇੰਨਾ ਪਿਆਰ ਕਰਦਾ ਹੋਵੇ। ਇਸ ਲਈ ਸ਼ਾਮ ਵੇਲੇ ਮੈਂ ਆਪਣੀ ਟੀਮ ਦੇ ਇੱਕ ਮੁੰਡੇ ਨੂੰ ਤੇਰੇ ਕੋਲ ਭੇਜਿਆ ਸੀ, ਇੱਕ ਚਿੱਠੀ ਤੇ ਐਡਰੈਸ ਆਦਿ ਲਿਖ ਕੇ, ਤਾਂ ਜੋ ਤੂੰ ਇੱਥੇ ਆ ਕੇ ਸਾਡੇ ਨਾਲ ਮਿਲ ਕੇ ਕੰਮ ਕਰ ਸਕੇ ਤੇ ਸਾਨੂੰ ਹੋਰ ਜ਼ਿਆਦਾ ਫਾਇਦਾ ਹੋ ਸਕੇ। ਹੁਣ ਦੱਸ, ਕੀ ਤੂੰ ਸਾਡੇ ਨਾਲ ਕੰਮ ਕਰਨ ਨੂੰ ਤਿਆਰ ਹੈ? ਉਹਦੀ ਗੱਲ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ ਕਿ ਇਹ ਕੀ ਆਖ ਰਹੀ ਹੈ, ਕਿਉਂਕਿ ਮੇਰਾ ਤਾਂ ਉਦੇਸ਼ ਹੀ ਇਹਨਾਂ ਨੂੰ ਲੱਭਣਾ ਸੀ। ਉੱਥੇ ਹੀ ਮੈਂ ਆਪਣੇ ਨਾਲ ਆਈ ਪੁਲਿਸ ਨੂੰ ਅੰਦਰ ਬੁਲਾਇਆ ਤੇ ਉਹ ਉਹਨਾਂ ਸਾਰਿਆਂ ਨੂੰ ਘੇਰੇ ਵਿੱਚ ਲੈ ਕੇ ਖੜ੍ਹੀ ਹੋ ਗਈ। ਉੱਥੇ ਮੌਜੂਦ ਸਾਰੇ ਲੋਕ ਹੱਕੇ-ਬੱਕੇ ਰਹਿ ਗਏ, ਇੱਥੋਂ ਤੱਕ ਕਿ ਉਹ ਔਰਤ ਵੀ। ਫਿਰ ਉਹ ਚੀਕਦੀ ਹੋਈ ਮੈਨੂੰ ਪੁੱਛਣ ਲੱਗੀ, ਕੌਣ ਹੈ ਤੂੰ ਤੇ ਇਹ ਸਾਰਾ ਕੁਝ ਸਾਡੇ ਨਾਲ ਕਿਉਂ ਕੀਤਾ? ਉਸ ਵੇਲੇ ਮੈਂ ਉਸ ਨੂੰ ਦੱਸਿਆ, ਸ਼ੁਰੂ ਵਿੱਚ ਮੈਂ ਕੈਨੇਡਾ ਵਿੱਚ ਸੜਕਾਂ ਸਾਫ਼ ਕਰਨ ਦਾ ਕੰਮ ਕਰਦਾ ਸੀ, ਜੋ ਮੈਂ ਇੱਥੋਂ ਦੀ ਸਰਕਾਰ ਵਿੱਚ ਹੱਥ ਪਾਉਣ ਲਈ ਕੀਤਾ ਸੀ। ਉਸ ਤੋਂ ਬਾਅਦ ਆਈ ਏ ਐਸ ਆਰ ਲਈ ਚੋਣ ਹੋਈ। ਸਾਰੇ ਅਪਲਾਈ ਕਰ ਰਹੇ ਸਨ ਤਾਂ ਮੈਂ ਵੀ ਹੌਸਲਾ ਕਰਕੇ ਅਪਲਾਈ ਕਰ ਦਿੱਤਾ। ਮੇਰੀ ਕਿਸਮਤ ਚੰਗੀ ਸੀ ਕਿ ਮੇਰਾ ਨਾਂ ਵੀ ਆ ਗਿਆ।
ਤੇ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਕੰਮ ਪੁਲਿਸ ਨਹੀਂ ਕਰ ਸਕੀ, ਉਹ ਆਈ ਏ ਐਸ ਆਰ ਆਪਣੀ ਖੁਫੀਆ ਏਜੰਸੀ ਰਾਹੀਂ ਕਰਦਾ ਹੈ। ਇੱਥੋਂ ਤੱਕ ਕਿ ਮੈਂ ਤੁਹਾਡੇ ਵਰਗੇ ਵੱਡੇ ਚੋਰਾਂ ਨੂੰ ਵੀ ਫੜ ਲਿਆ ਹੈ। ਤੈਨੂੰ ਕੀ ਲੱਗਿਆ ਕਿ ਮੈਨੂੰ ਪਤਾ ਨਹੀਂ ਕਿ ਤੂੰ ਕਰਦੀ ਕੀ ਹੈ? ਮੈਂ ਸਿਰਫ ਤੈਨੂੰ ਵਿਖਾਉਣ ਲਈ ਸਾਰਿਆਂ ਦੇ ਅੱਗੇ ਅਜਿਹਾ ਵਿਵਹਾਰ ਕੀਤਾ ਸੀ ਜਿਵੇਂ ਮੈਨੂੰ ਇਹਨਾਂ ਥਾਵਾਂ ਬਾਰੇ ਕੁਝ ਨਹੀਂ ਪਤਾ। ਮੈਂ ਬਿਲਕੁਲ ਅਣਜਾਣ ਬਣਿਆ ਰਿਹਾ। ਤੇ ਹਾਂ, ਮੈਂ ਉਹ ਤੇਰਾ ਸਾਥੀ ਵੀ ਫੜ ਲਿਆ ਹੈ ਜਿਸਨੇ ਮੈਨੂੰ ਤੇਰੇ ਕਹਿਣ ਤੇ ਡਰਾਈਵਰ ਦੀ ਨੌਕਰੀ ਦਿੱਤੀ ਸੀ। ਮੈਂ ਕਿਸੇ ਚੀਜ਼ ਤੋਂ ਬੇਖਬਰ ਨਹੀਂ ਸੀ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਸੀ ਕਿ ਕਿਹੜੀ ਚਾਲ ਕਦੋਂ ਤੇ ਕਿਵੇਂ ਚੱਲਣੀ ਹੈ। ਹੁਣ ਤਾਂ ਮੇਰੇ ਕੋਲ ਪੱਕੇ ਸਬੂਤ ਵੀ ਹਨ, ਜਿਸ ਵਿੱਚ ਤੂੰ ਆਪਣੇ ਮੂੰਹੋਂ ਆਪਣੇ ਗੁਨਾਹ ਕਬੂਲ ਕਰ ਰਹੀ ਹੈ। ਹੁਣ ਕੱਢ ਆਪਣੀ ਟੀਮ ਦੇ ਹੋਰ ਮੈਂਬਰਾਂ ਨੂੰ। ਇਹ ਸੁਣ ਕੇ ਉਹ ਔਰਤ ਬਿਲਕੁਲ ਖਾਮੋਸ਼ ਹੋ ਗਈ ਤੇ ਝੂਠੇ ਹੰਝੂ ਬਹਾ ਕੇ ਮਿੰਨਤਾਂ ਕਰਨ ਲੱਗੀ, ਪਰ ਮੈਂ ਕਿਵੇਂ ਮੰਨਦਾ? ਮੈਂ ਆਪ ਆਪਣੀਆਂ ਅੱਖਾਂ ਨਾਲ ਉਸ ਨੂੰ ਸਭ ਕੁਝ ਕਰਦੇ ਦੇਖਿਆ ਸੀ। ਇਸ ਲਈ ਉਸਦੇ ਰੋਣ ਧੋਣ ਨੂੰ ਕਿਸੇ ਗਿਣਤੀ ਵਿੱਚ ਨਾ ਲਿਆ। ਮੇਰੀ ਟੀਮ ਨੇ ਉਸਦੀ ਟੀਮ ਦੇ ਹੋਰ ਮੈਂਬਰ ਵੀ ਗ੍ਰਿਫਤਾਰ ਕਰ ਲਏ ਤੇ ਉਹ ਲੋਕ ਵੀ ਫੜ ਲਏ ਗਏ ਜੋ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਆ ਕੇ ਛੁਪੇ ਹੋਏ ਸਨ। ਸਾਰੇ ਫੜ ਲਏ ਗਏ ਸਨ। ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਲਿਜਾਇਆ ਗਿਆ। ਹੁਣ ਅਗਲਾ ਕੰਮ ਪੁਲਿਸ ਦਾ ਸੀ। ਸਾਡਾ ਕੰਮ ਇੱਥੋਂ ਤੱਕ ਸੀ, ਜੋ ਕਿ ਬੜੇ ਹੀ ਚੰਗੇ ਢੰਗ ਨਾਲ ਪੂਰਾ ਹੋ ਗਿਆ ਸੀ। ਮਿੰਟਾਂ ਵਿੱਚ ਉਹਨਾਂ ਦੇ ਖੇਡ ਦਾ ਅੰਤ ਹੋ ਗਿਆ ਸੀ ਤੇ ਜਦੋਂ ਇਹ ਕੇਸ ਹੱਲ ਹੋਇਆ ਤਾਂ ਕੈਨੇਡਾ ਦੀ ਸਰਕਾਰ ਵੱਲੋਂ ਮੇਰੀ ਤਰੱਕੀ ਕਰ ਦਿੱਤੀ ਗਈ, ਕਿਉਂਕਿ ਇਹ ਉਹ ਲੋਕ ਸਨ ਜਿਨ੍ਹਾਂ ਦੇ ਪਿੱਛੇ ਇੱਕ ਸਾਲ ਤੋਂ ਕੈਨੇਡਾ ਦੀ ਪੁਲਿਸ ਲੱਗੀ ਹੋਈ ਸੀ। ਅਤੇ ਹਾਂ, ਜੋ ਗੱਲਾਂ ਸ਼ੁਰੂ ਵਿੱਚ ਮੈਂ ਦੱਸੀਆਂ ਸਨ ਉਹ ਸਾਰੀਆਂ ਸੱਚ ਸਨ, ਪਰ ਬਾਅਦ ਦੀਆਂ ਕੁਝ ਗੱਲਾਂ ਅਜਿਹੀਆਂ ਸਨ ਜਿਨ੍ਹਾਂ ਨੂੰ ਜੇ ਜ਼ਾਹਿਰ ਕਰ ਦਿੱਤਾ ਜਾਂਦਾ ਤਾਂ ਸ਼ਾਇਦ ਲੋਕਾਂ ਨੂੰ ਸਮਝ ਨਾ ਆਉਂਦੀ, ਜਿਵੇਂ ਕਿ ਮੈਂ ਆਈ ਏ ਐਸ ਆਰ ਵਿੱਚ ਹੋਣ ਦੇ ਬਾਵਜੂਦ ਵੀ ਸੜਕਾਂ ਤੇ ਕਿਉਂ ਸੁੱਤਾ। ਪਰ ਉਹ ਇਸ ਕਰਕੇ ਸੀ ਕਿਉਂਕਿ ਉਸ ਸਮੇਂ ਮੇਰੇ ਕੋਲ ਸੱਚਮੁੱਚ ਕੋਈ ਨੌਕਰੀ ਨਹੀਂ ਸੀ। ਮੈਂ ਭੁੱਖਾ ਵੀ ਰਿਹਾ ਕਿਉਂਕਿ ਉਸ ਸਮੇਂ ਮੇਰੇ ਕੋਲ ਕੋਈ ਜੋਬ ਨਹੀਂ ਸੀ। ਪਰ ਸੜਕਾਂ ਦੀ ਸਫਾਈ ਵਾਲਾ ਕੰਮ ਕਰਨ ਤੋਂ ਬਾਅਦ ਜਦੋਂ ਆਈ ਏ ਐਸ ਆਰ ਵਿੱਚ ਮੇਰੀ ਸਿਲੈਕਸ਼ਨ ਹੋਈ ਤਾਂ ਇਹ ਖਬਰ ਮੇਰੀ ਮਾਂ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਨਹੀਂ ਪਤਾ ਸੀ। ਇੱਥੋਂ ਤੱਕ ਕਿ ਮੇਰੇ ਆਪਣੇ ਮਾਮਾ ਨੂੰ ਵੀ ਨਹੀਂ ਪਤਾ ਸੀ। ਮੈਂ ਸਾਫ਼ ਸਫਾਈ ਦਾ ਕੰਮ ਇਸ ਲਈ ਜਾਰੀ ਰੱਖਿਆ ਤਾਂ ਜੋ ਕਿਸੇ ਨੂੰ ਵੀ ਮੇਰੇ ਉੱਤੇ ਸ਼ੱਕ ਨਾ ਹੋਵੇ ਤੇ ਮੈਂ ਆਸਾਨੀ ਨਾਲ ਆਪਣਾ ਗੁਪਤ ਕੰਮ ਕਰ ਸਕਾਂ। ਇਸ ਤੋਂ ਇਲਾਵਾ ਮੇਰੇ ਮਾਮਾ ਜੀ, ਜੋ ਕਿ ਕੈਨੇਡਾ ਵਿੱਚ ਹੀ ਰਹਿੰਦੇ ਸਨ, ਉਹਨਾਂ ਨੇ ਅੱਜ ਤੱਕ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਨਾ ਹੀ ਕਦੇ ਪੁੱਛਿਆ ਕਿ ਤੂੰ ਜਿੰਦਾ ਵੀ ਹੈ ਜਾਂ ਨਹੀਂ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਮੈਂ ਪੂਰੀ ਉਮੀਦ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।